ਜਲੰਧਰ ਦੇ ਜਿਮਨੀ ਚੋਣਾਂ ਦਾ ਅੱਜ ਰਿਜ਼ਲਟ ਆ ਗਿਆ ਤੇ ਜਿਸ ਵਿੱਚ ਆਮ ਆਦਮੀ ਪਾਰਟੀ ਦੇ ਲੀਡਰ ਨੇ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਜਿਮਨੀ ਚੋਣ ਵੱਡੀ ਲੀਡ ਨਾਲ ਜਿੱਤੇ ਨੇ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ mohinder bahagat ਨੂੰ ਪਚਵੰਜਾ ਹਜ਼ਾਰ ਦੋ ਸੌ ਛਿਆਲੀ ਵੋਟਾਂ ਪਈਆਂ ਨੇ। ਦੱਸ ਦਈਏ ਕਿ mohinder bahagat ਸੈਂਤੀ ਹਜ਼ਾਰ ਤਿੰਨ ਸੌ ਪੱਚੀ ਵੋਟਾਂ ਦੇ ਫਰਕ ਨਾਲ ਜਿੱਤੇ ਨੇ। ਉਹਨਾਂ ਨੇ ਜਿੱਤ ਹਾਸਲ ਕੀਤੀ ਹੈ ਤੇ ਇਸ ਤੋਂ ਪਹਿਲਾਂ ਆਪ ਦੇ mohinder bahagat ਗਿਆਰਾਂ ਰਾਊਂਡ ਜਿੱਤ ਚੁੱਕੇ ਨੇ। ਉਹਨਾਂ ਨੂੰ ਛਿਆਲੀ ਹਜ਼ਾਰ ਤੋਂ ਵੱਧ ਵੋਟਾਂ ਪਈਆਂ ਨੇ। ਦੂਜੇ ਨੰਬਰ ਤੇ ਬੀਜੇਪੀ ਦੇ ਸ਼ੀਤਲ ਅੰਗੁਰਾਲ ਹਨ ਅਤੇ ਕਾਂਗਰਸ ਦੇ ਸੁਰਿੰਦਰ ਕੌਰ ਤੀਜੇ ਤੇ। ਆਪ ਦੇ mohinder bahagat ਨੂੰ ਗਿਆਰ੍ਹਵੇਂ ਗੇੜ 'ਚ ਛਿਆਲੀ ਹਜ਼ਾਰ ਚੌਂਹਠ ਵੋਟਾਂ ਮਿਲੀਆਂ। ਇਸ ਮੌਕੇ ਆਪ ਦੇ ਉਮੀਦਵਾਰ ਮਹਿੰਦਰਪਾਲ ਭਗਤ ਨੇ ਮੀਡੀਆ ਨਾਲ ਗੱਲਬਾਤ ਤੇ ਕਰਦੇ ਕਿਹਾ ਕਿ ਸਰਕਾਰ ਦੇ ਕੰਮਾਂ ਦੀ ਜਿੱਤ ਹੋਈ ਹੈ। ਦੱਸ ਦਈਏ ਕਿ ਬਾਰ੍ਹਵੇਂ ਗੇੜ ਵਿੱਚ ਆਪ ਦੇ mohinder bahagat ਨੇ ਪੰਜਾਹ ਹਜ਼ਾਰ ਸੱਤ ਸੌ ਬੱਤੀ ਵੋਟਾਂ ਹਾਸਲ ਕੀਤੀਆਂ ਨੇ। Punjab ਦੇ ਸ਼ੀਤਲ ਅੰਗੁਰਾਲ ਦੂਜੇ ਸਥਾਨ ਤੇ ਅਤੇ ਕਾਂਗਰਸ ਦੀ ਸੁਰਿੰਦਰ ਕੌਰ ਤੀਜੇ ਸਥਾਨ ਤੇ ਹੈ। ਇਸ ਮੌਕੇ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਨੇ ਕਿਹਾ ਕਿ ਲੋਕਾਂ ਨੇ ਮਾਨ ਸਰਕਾਰ ਦੇ ਕੰਮ ਨੂੰ ਜਲੰਧਰ ਪੱਛਮੀ ਦੇ ਲੋਕਾਂ ਨੇ ਹਰੀ ਝੰਡੀ ਦਿੱਤੀ ਹੈ। ਸਾਡੇ ਉਮੀਦਵਾਰ ਨੇ ਵਿਰੋਧੀ ਪਾਰਟੀਆਂ ਦੇ ਉਮੀਦਵਾਰਾਂ ਦੀਆਂ ਕੁੱਲ ਵੋਟਾਂ ਨਾਲੋਂ ਵੱਧ ਵੋਟਾਂ ਹਾਸਲ ਕੀਤੀਆਂ ਨੇ। ਜਲੰਧਰ ਪੱਛਮੀ ਜਿਮਨੀ ਚੋਣ ਦੇ ਨਤੀਜੇ ਵਿੱਚ ਆਪ ਪਾਰਟੀ ਦੇ mohinder bahagat ਭਾਰੀ ਲੀਡ ਨਾਲ ਜਿੱਤ ਪ੍ਰਾਪਤ ਹਾਸਲ ਕੀਤੀ ਉਹਨਾਂ ਨੇ। Punjab ਦੇ ਖੇਤੀਬਾੜੀ ਮੰਤਰੀ ਗੁਰਜੀਤ ਸਿੰਘ ਖੁੱਡੀਆਂ ਨੇ ਖੁਸ਼ੀ ਪ੍ਰਗਟ ਕਰਦੇ ਕਿਹਾ ਕਿ ਇਹ ਜਿੱਤ Punjab ਸਰਕਾਰ ਵੱਲੋਂ ਕੀਤੇ ਕੰਮਾਂ ਦੀ ਹੋਈ ਹੈ। ਉਮੀਦ ਕਰਦੇ ਹਾਂ ਕਿ ਭਗਤ ਜੀ ਵਿਧਾਇਕ ਬਣ ਕੇ ਜਲੰਧਰ ਦੇ ਲੋਕਾਂ ਦੀ ਆਵਾਜ਼ ਇੱਕ ਵਧੀਆ ਤਰੀਕੇ ਨਾਲ ਚੁੱਕਣਗੇ। ਲੋਕਾਂ ਨੂੰ ਵੀ ਉਮੀਦ ਹੈ ਕਿ ਜਿਹੜੇ ਉਹਨਾਂ ਦੇ ਕੰਮ ਸੀ ਉਹ ਹੁਣ ਵਧੀਆ ਤਰੀਕੇ ਨਾਲ ਹੋਣਗੇ। ਜਲੰਧਰ ਵਿੱਚ ਆਪ ਦੀ ਜਿੱਤਣ ਦੀ ਖੁਸ਼ੀ ਵਿੱਚ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ ਕਿ ਉੱਥੇ ਢੋਲ ਦੇ ਨਾਲ ਜਿਹੜਾ ਲੋਕ ਉੱਥੇ ਭੰਗੜੇ ਪਾ ਰਹੇ, ਨੱਚਦੇ ਨਜ਼ਰ ਆ ਰਹੇ। ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਜਿਹੜੀ ਆ ਉਹ ਸਾਫ਼ ਜ਼ਾਹਿਰ ਹੋ ਰਹੀ ਹੈ। ਲੋਕ ਖੁਸ਼ ਨਜ਼ਰ ਆ ਰਹੇ ਨੇ, ਇਸ ਦਾ ਜਸ਼ਨ ਮਨਾ ਰਹੇ ਨੇ। ਆਪ ਪਾਰਟੀ ਦੀ ਜਿੱਤ ਦਾ ਜਸ਼ਨ ਜਿਹੜਾ ਜਲੰਧਰ ਵਿੱਚ ਮਨਾਇਆ ਜਾ ਰਿਹਾ। ਉਮੀਦ ਕਰਦੇ ਹਾਂ ਕਿ ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਉਹ ਵਧੀਆ ਤਰੀਕੇ ਨਾਲ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਨਗੇ। ਹੋਰ ਅਪਡੇਟਸ ਦੇਖਣ ਲਈ ਜੁੜੇ ਰਹੋ G K R T V ਦੇ ਨਾਲ। ਜਲੰਧਰ ਦੇ ਜਿਮਨੀ ਚੋਣਾਂ ਦਾ ਅੱਜ ਰਿਜ਼ਲਟ ਆ ਗਿਆ ਤੇ ਜਿਸ ਵਿੱਚ ਆਮ ਆਦਮੀ ਪਾਰਟੀ ਦੇ ਲੀਡਰ ਨੇ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਜਿਮਨੀ ਚੋਣ ਵੱਡੀ ਲੀਡ ਨਾਲ ਜਿੱਤੇ ਨੇ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ mohinder bahagat ਨੂੰ ਪਚਵੰਜਾ ਹਜ਼ਾਰ ਦੋ ਸੌ ਛਿਆਲੀ ਵੋਟਾਂ ਪਈਆਂ ਨੇ। ਦੱਸ ਦਈਏ ਕਿ mohinder bahagat ਸੈਂਤੀ ਹਜ਼ਾਰ ਤਿੰਨ ਸੌ ਪੱਚੀ ਵੋਟਾਂ ਦੇ ਫਰਕ ਨਾਲ ਜਿੱਤੇ ਨੇ। ਉਹਨਾਂ ਨੇ ਜਿੱਤ ਹਾਸਲ ਕੀਤੀ ਹੈ ਤੇ ਇਸ ਤੋਂ ਪਹਿਲਾਂ ਆਪ ਦੇ mohinder bahagat ਗਿਆਰਾਂ ਰਾਊਂਡ ਜਿੱਤ ਚੁੱਕੇ ਨੇ। ਉਹਨਾਂ ਨੂੰ ਛਿਆਲੀ ਹਜ਼ਾਰ ਤੋਂ ਵੱਧ ਵੋਟਾਂ ਪਈਆਂ ਨੇ। ਦੂਜੇ ਨੰਬਰ ਤੇ ਬੀਜੇਪੀ ਦੇ ਸ਼ੀਤਲ ਅੰਗੁਰਾਲ ਹਨ ਅਤੇ ਕਾਂਗਰਸ ਦੇ ਸੁਰਿੰਦਰ ਕੌਰ ਤੀਜੇ ਤੇ। ਆਪ ਦੇ mohinder bahagat ਨੂੰ ਗਿਆਰ੍ਹਵੇਂ ਗੇੜ 'ਚ ਛਿਆਲੀ ਹਜ਼ਾਰ ਚੌਂਹਠ ਵੋਟਾਂ ਮਿਲੀਆਂ। ਇਸ ਮੌਕੇ ਆਪ ਦੇ ਉਮੀਦਵਾਰ ਮਹਿੰਦਰਪਾਲ ਭਗਤ ਨੇ ਮੀਡੀਆ ਨਾਲ ਗੱਲਬਾਤ ਤੇ ਕਰਦੇ ਕਿਹਾ ਹੈ ਕਿ ਸਰਕਾਰ ਦੇ ਕੰਮਾਂ ਦੀ ਜਿੱਤ ਹੋਈ ਹੈ। ਦੱਸ ਦਈਏ ਕਿ ਬਾਰ੍ਹਵੇਂ ਗੇੜ ਵਿੱਚ ਆਪ ਦੇ mohinder bahagat ਨੇ ਪੰਜਾਹ ਹਜ਼ਾਰ ਸੱਤ ਸੌ ਬੱਤੀ ਵੋਟਾਂ ਹਾਸਲ ਕੀਤੀਆਂ ਨੇ। Punjab ਦੇ ਸ਼ੀਤਲ ਅੰਗੁਰਾਲ ਦੂਜੇ ਸਥਾਨ ਤੇ ਅਤੇ ਕਾਂਗਰਸ ਦੀ ਸੁਰਿੰਦਰ ਕੌਰ ਤੀਜੇ ਸਥਾਨ ਤੇ ਹੈ। ਇਸ ਮੌਕੇ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਨੇ ਕਿਹਾ ਕਿ ਲੋਕਾਂ ਨੇ ਮਾਨ ਸਰਕਾਰ ਦੇ ਕੰਮ ਨੂੰ ਜਲੰਧਰ ਪੱਛਮੀ ਦੇ ਲੋਕਾਂ ਨੇ ਹਰੀ ਝੰਡੀ ਦਿੱਤੀ ਹੈ। ਸਾਡੇ ਉਮੀਦਵਾਰ ਨੇ ਵਿਰੋਧੀ ਪਾਰਟੀਆਂ ਦੇ ਉਮੀਦਵਾਰਾਂ ਦੀਆਂ ਕੁੱਲ ਵੋਟਾਂ ਨਾਲੋਂ ਵੱਧ ਵੋਟਾਂ ਹਾਸਲ ਕੀਤੀਆਂ ਨੇ। ਜਲੰਧਰ ਪੱਛਮੀ ਜਿਮਨੀ ਚੋਣ ਦੇ ਨਤੀਜੇ ਵਿੱਚ ਆਪ ਪਾਰਟੀ ਦੇ mohinder bahagat ਭਾਰੀ ਲੀਡ ਨਾਲ ਜਿੱਤ ਪ੍ਰਾਪਤ ਹਾਸਲ ਕੀਤੀ ਉਹਨਾਂ ਨੇ। Punjab ਦੇ ਖੇਤੀਬਾੜੀ ਮੰਤਰੀ ਗੁਰਜੀਤ ਸਿੰਘ ਖੁੱਡੀਆਂ ਨੇ ਖੁਸ਼ੀ ਪ੍ਰਗਟ ਕਰਦੇ ਕਿਹਾ ਕਿ ਇਹ ਜਿੱਤ Punjab ਸਰਕਾਰ ਵੱਲੋਂ ਕੀਤੇ ਕੰਮਾਂ ਦੀ ਹੋਈ ਹੈ। ਉਮੀਦ ਕਰਦੇ ਹਾਂ ਕਿ ਭਗਤ ਜੀ ਵਿਧਾਇਕ ਬਣ ਕੇ ਜਲੰਧਰ ਦੇ ਲੋਕਾਂ ਦੀ ਆਵਾਜ਼ ਇੱਕ ਵਧੀਆ ਤਰੀਕੇ ਨਾਲ ਚੁੱਕਣਗੇ। ਲੋਕਾਂ ਨੂੰ ਵੀ ਉਮੀਦ ਹੈ ਕਿ ਜਿਹੜੇ ਉਹਨਾਂ ਦੇ ਕੰਮ ਸੀ ਉਹ ਹੁਣ ਵਧੀਆ ਤਰੀਕੇ ਨਾਲ ਹੋਣਗੇ। ਜਲੰਧਰ ਵਿੱਚ ਆਪ ਦੀ ਜਿੱਤਣ ਦੀ ਖੁਸ਼ੀ ਵਿੱਚ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ ਕਿ ਉੱਥੇ ਢੋਲ ਦੇ ਨਾਲ ਜਿਹੜਾ ਲੋਕ ਉੱਥੇ ਭੰਗੜੇ ਪਾ ਰਹੇ, ਨੱਚਦੇ ਨਜ਼ਰ ਆ ਰਹੇ। ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਜਿਹੜੀ ਆ ਉਹ ਸਾਫ਼ ਜ਼ਾਹਿਰ ਹੋ ਰਹੀ ਹੈ। ਲੋਕ ਖੁਸ਼ ਨਜ਼ਰ ਆ ਰਹੇ ਨੇ, ਇਸ ਦਾ ਜਸ਼ਨ ਮਨਾ ਰਹੇ ਨੇ। ਆਪ ਪਾਰਟੀ ਦੀ ਜਿੱਤ ਦਾ ਜਸ਼ਨ ਜਿਹੜਾ ਜਲੰਧਰ ਵਿੱਚ ਮਨਾਇਆ ਜਾ ਰਿਹਾ। ਉਮੀਦ ਕਰਦੇ ਹਾਂ ਕਿ ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਉਹ ਵਧੀਆ ਤਰੀਕੇ ਨਾਲ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਨਗੇ। ਹੋਰ ਅਪਡੇਟਸ ਦੇਖਣ ਲਈ ਜੁੜੇ ਰਹੋ GKR TV ਦੇ ਨਾਲ।